ਮੈਂ ਸਤਿਕਾਰ ਸਾਰੇ ਪੰਜਾਬ ਵਾਸੀਆਂ ਨੂੰ ਇੱਕ ਬੇਨਤੀ ਕਰਨੀ ਸੀਗੀ ਮੈਂ ਨਵਦੇ ਨਾਲ ਆਉਦੀ ਬੱਚੀ ਲੈ ਕੇ ਆਇਆ ਮੇਰੀ ਬੱਚੀ ਹੈਗੀ ਚਾਰ ਮਹੀਨੇ ਦੀ ਜਦੋਂ ਮੈਂ ਪੋਸਟਰ ਲਾਇਆ ਜੋ ਵੀ ਮੈਂ ਕੁਛ ਕੀਤਾ ਮੈਂ ਆ ਦੇ ਬੱਚੀ ਦੀ ਮੇਰੀ ਸਭ ਤੋਂ ਪਿਆਰੀ ਹੈ ਮੇਰੀ ਜਾਨ ਤੋਂ ਪਿਆਰੀ ਆ ਆ ਪ੍ਰਸ਼ਾਸਨ ਦੇ ਲੋਕ ਕਹੋ ਮੈਨੂੰ ਕਹਿੰਦੇ ਵੀ ਇਹ ਢੰਗ ਦਾ ਆਰਪੀ ਫੇਮਸ ਲਈ ਕਰਦਾ ਐਸਐਚਓ ਮਨੀਸ਼ ਕੁਮਾਰ ਥਾਣਾ ਕੋੜ ਫਤਾ ਮੈਨੂੰ ਕਹਿੰਦਾ ਨਾ ਇਹ ਤੂੰ ਟੰਗ ਕਰਦਾ ਜਾਂ ਟੀਆਰਪੀ ਲਈ ਕਰਦਾ ਮੈਂ ਆਪਦੀ ਬੱਚੀ ਮੇਰੇ ਗੋਦ ਚ ਆ ਸਭ ਤੋਂ ਪਿਆਰੀ ਹੈ ਮੇਰੇ ਲਈ ਮੈਂ ਤੇ ਲਈ ਮਰ ਵੀ ਸਕਦਾ ਤੇ ਮਾਰ ਵੀ ਸਕਦਾ ਕਿ ਹਨ ਤੇ ਮੈਨੂੰ ਅੱਜ ਮੇਰੇ ਪਿੰਨ ਦੇ ਵਿੱਚ ਆ ਕੇ ਐਸਐਚਓ ਨੇ ਧਮਕਾਇਆ ਕੀ ਮੈਂ ਤੇ ਤੇ ਫਲਾਣਾ ਬਾਤਾਂ ਧੋਖ ਦੂੰ ਤੇਰਾ ਮੈਂ ਡੋਪ ਕਰਾ ਦੂੰ ਤੇਰਾ ਮੈਂ ਫਲਾਣਾ ਕਰਾ ਦੂੰ ਕਰਾ ਦੇ ਯਾਰ ਮੇਰਾ ਡੋਪ ਕੀ ਕਰਾਏਗਾ ਤੂੰ ਉੱਤੋਂ ਬਾਤ ਬਤਨ ਮਾਰ ਦੇਗਾ ਤੂੰ ਐਸਐਚਓ ਆ ਅਸੀਂ ਵੀ ਭਰਤੀਆਂ ਦੇਖੀਆਂ ਯਾਰ ਸਾਡਾ ਕੱਦ 6 ਫੁੱਟ ਆ ਅਸੀਂ ਵੀ ਭਰਤੀਆਂ ਦੇ ਕਿ ਨਹੀਂ ਉਹ ਭਰਤੀ ਯਾਰ ਮੈਂ ਸਾਬਕਾ ਫੌਜੀ ਆ ਬੇਡਾ ਇੱਕ ਦੋਪ ਕਰਾ ਦੇ ਕੀ ਕਰਾਏਗਾ ਤੂੰ ਕਰਾ ਦੇ ਯਾਰ ਅਸੀਂ ਖੜੇ ਆ ਮੈਂ ਆਪਦੀ ਬੱਚੀ ਦੀ ਸੌਂਹ ਕੇ ਕਹਿੰਨਾ ਆ ਮੇਰੀ ਗੁੜੀਆ ਚਾਰ ਮਹੀਨੇ ਦੀ ਮੇਰੀ ਗੋਦ ਦੇ ਵਿੱਚ ਮੈਂ ਦੀ ਸੌਂਹ ਕੇ ਕਹਿੰਨਾ ਜੇ ਇੱਕ ਵੀ ਗੱਲ ਮੈਂ ਝੂਠ ਕੀਤੀ ਹੋਵੇ ਬਿਓ ਚਿੱਟੇ ਵਾਲਿਆਂ ਨੇ ਸ਼ਰਿਆਂ ਸਾਹਿਬ ਦਾ ਬੋਝੀ ਨੀ ਲੱਤਾ ਤੂੜੀਆਂ ਪਿੰਡ ਦੇ ਵਿੱਚ ਆ ਗਈ ਸਾਡੇ ਥਾਣਾ ਕੋੜਫੱਤੇ ਦਾ ਮਨੀਸ਼ ਕੁਮਾਰ ਐਸਐਚਓ ਮੈਨੂੰ ਆ ਕੇ ਧੰਕਾਉਂਦਾ ਪਿੰਡ ਦੇ ਵਿੱਚ ਮੈਂ ਤੇਰਾ ਐ ਕਰ ਦੂੰ ਮੈਂ ਤੇਰਾ ਬਾਹ ਕਰ ਦੂੰ ਕੀ ਕਰਦੇ ਆ ਯਾਰ ਕਰਦੇ ਯਾਰ ਬਦਲ ਮਾਰ ਦੇਗਾ ਫੇ ਕੀ ਹੋ ਜੂਗਾ ਭਗਵਾਨ ਤੁਮਨ ਸਾਹਿਬ ਪਲੀਜ਼ ਇਸ ਵਈ ਹੰਬਲਿੰਗ ਰਿਕੁਐਸਟ ਮੈਂ ਭਾਪ ਕੋ ਇਹ ਕੁਝ ਵੀ ਗਲਤ ਬੋਲ ਜਾ ਮੇਰੀ ਗੱਲ ਦਾ ਗੁੱਸਾ ਨਹੀਂ ਕਰਨਾ ਪਰ ਮੈਂ ਆਪਦੀ ਬੱਚੀ ਨੂੰ ਇਸ ਲਈ ਲੈ ਕੇ ਆਇਆ ਮੈਂ ਇਹਦੇ ਜ਼ਿੱਤੇ ਆਪਰਾ ਕਿਸੋਂ ਕਰਨਾ ਤੇ ਮੈਂ ਸੱਚ ਨਾਲ ਖੜਾ ਸੱਚ ਨਾਲ ਖੜਾ ਰਹੂੰਗਾ ਪਰ ਤੁਹਾਡੇ ਥਾਣੇ ਦਾ ਕਿਸੇ ਚੋ ਆਗੇ ਮੈਨੂੰ ਤੁਮ ਕੌਣ ਆ ਕਿਦੂ ਪੋਸਟਰ ਲਾਉਣ ਵਾਲਾ ਕੌਣ ਆ ਓਏ ਸੌਰੀ ਭਰਾਵੋ ਪਾਪਕ ਸੱਚ ਬਾਅਸ ਤੇ ਬੋਲਾਂਗੇ ਪਾਪਕ ਹੋਇਆ ਜਾਂਦਾ ਸੱਚ ਬੋਲਾਂਗੇ ਨਾ ਪਾਪਕ ਹੋਇਆ ਜਾਂਦਾ ਸੋ ਪਲੀਜ਼ ਮੈਂ ਸਾਰੇ ਪੰਜਾਬ ਨੂੰ ਸਾਰੇ মিডিਆ ਨੂੰ ਇਹੀ ਬੇਨਤੀ ਕਰੂੰਗਾ ਪਲੀਜ਼ ਸੱਚ ਨਾਲ ਖੜਿਓ ਤੇ ਸੱਚ ਦਾ ਸਾਥ ਦਿਓ ਮੇਰੇ ਪਿੰਡ ਦੇ ਵਿੱਚ ਆ ਕੇ ਬਚਲਿਓ ਜੇ ਮੈਂ ਝੂਠਾ ਹਾਂ ਨਾ ਮੇਰੇ ਤੇ ਜਿਹੜੀ ਬੰਦੀ ਕਾਰਵਾਈ ਆ ਯੂਏਪੀਏ ਐਨਐਸਏ ਜੋ ਵੀ ਲਾ ਦੋ ਮੈਨੂੰ ਕਿਸੇ ਗੱਲ ਦਾ ਡਰ ਨਹੀਂ ਹੈਗਾ ਜਿਹੜੀ ਵੀ ਲਾਉਣੀ ਆ ਤੁਸੀਂ ਲਾ ਦੋ ਤਾਰਾ ਮੈਨੂੰ ਡਰ ਨਹੀਂ ਹੈਗਾ ਮੈਂ ਉਹ ਇਨਸਾਨ ਆ ਦਿੱਲੀ ਅੰਦੋਲਨ ਦੇ ਵਿੱਚ ਵੀ ਅਸੀਂ ਤਾਂ ਬੈਠੇ ਸੀ ਜੇ ਮਰ ਜਾਾਂਗੇ ਯਾਰ ਮਰ ਜਾਏ ਕੋਈ ਗੱਲ ਨਹੀਂ ਅੱਖਾਂ ਦੇ ਵਿੱਚੋਂ ਹੰਝੂ ਇਸ ਕਰਕੇ ਆ ਗਏ ਐਸ ਕਰਕੇ ਆ ਬੱਚੀ ਕਰਕੇ ਮੈਂ ਕਿਹਾ ਵੀ ਇਹ ਤਾਂ ਪਿਓ ਕੱਲੂਏ ਮਰ ਜੂਗਾ ਕੋਈ ਯਾਰ ਨਹੀਂ ਹੈ ਡੋਨਟ ਵਰੀ ਤਾਂ ਕਰਕੇ ਖਾਂ ਦੇ ਵਿੱਚੋਂ ਜੂ ਆ ਗਈ ਤੂੰ ਯਾਰ ਥਾਣੇ ਦਾ ਇੱਕ ਐਸਐਚਓ ਆ ਤੇਰੇ ਵਰਦੀ ਪਾਈ ਹੋਈ ਆ ਬਿਨਾ ਵਰਦੀ ਤੋਂ ਮੈਨੂੰ ਇਹ ਗੱਲ ਕਹਿ ਕੇ ਦਿਖਾ ਤੈਨੂੰ ਮੈਂ ਦੱਸ ਮੈਂ ਵੀ ਜੱਟ ਦਾ ਬੁੱਤਾਂ ਮਨੀਸ਼ ਕੁਮਾਰ ਜੀ ਅਨਿਸ਼ੇ ਦੀ ਹਾਰ ਨਾਲ ਨਹੀਂ ਹੋ ਖੜਾ ਦਾ ਕੜਾ ਵੇਰੋ ਮੇਰੀ ਬੱਜੀ ਆ ਪਲ ਜੂਗੀ ਬਤਵਾ ਤੂੰ ਕੀ ਕਰਦੇਗਾ ਝੂਠ ਐਨਕਾਊਂਟਰ ਕਰਨੀ ਆ ਮੇਰੇ ਪਿੰਦੇ ਆ ਮੈਂ ਡੀਐਸਪੀ ਮੈਨੂੰ ਬਕਾਇਦਾ ਮੈਸੀ ਕੀਤਾ ਮੈਂ ਕਿਹਾ ਮੈਡਮ ਐਸਐਚਓ ਮੈਨੂੰ ਆਕੇ ਗਲਤ ਬੋਲਿਆ ਮੇਰੀ ਗਲਤੀ ਕੀ ਆ ਮੈਡਮ ਕਹਿੰਦੇ ਓਕੇ ਯਾਰ ਕਿੱਥੇ ਆ ਪ੍ਰਸ਼ਾਸਨ ਮੈਨੂੰ ਹੁਣ ਬਿਲਕੁਲ ਮੌਜਦਾਰ ਨਹੀਂ ਬਾਈ ਟੱਪਣਾ ਮੋੜੇ ਤੇ ਆ ਜਮਾ ਜੋ ਸੋ ਤੋਂ ਹੁੰਦਾ ਪ੍ਰਸ਼ਾਸਨ ਤੋਂ ਕਰ ਲਿਓ ਜੇ ਮੈਨੂੰ ਮਾਰਨਾ ਹੋਇਆ ਮਾਰ ਦਿਓ ਮੈਂ ਬਸ ਪੰਜਾਬ ਦੇ ਲੋਕਾਂ ਨੂੰ ਇਹੀ ਫੀਲ ਕਰਨਾ ਮੇਰੀ ਬਸ ਐਦੀ ਮਸਾਇਦੀ ਬਿੱਲ ਕਰਦਾ ਇਹਨੂੰ ਪਾ ਲਿਓ ਬਈ ਬਣ ਕੇ ਐਦੀ ਬਿੱਲ ਕਰਦਾ ਮੈਂ ਇਹਨੂੰ ਪਾ ਲਿਓ ਹੋਰ ਮੈਨੂੰ ਕਿਸੇ ਅੜਨੀ ਹੈਗਾ ਮੈਂ ਰੋ ਤਾਂ ਰਿਹਾ ਮੈਂ ਕੋ ਡਰ ਕੇ ਨਹੀਂ ਰਹੀ ਜਾਂਦਾ ਵੀ ਕਹਿੰਦੇ ਹੋਣਗੇ ਵੀ ਡਰੀ ਜਾਂਦਾ ਜਾਂ ਬਸ ਮੈਨੂੰ ਇਹਨੂੰ ਦੇਖ ਕੇ ਹੰਜੂ ਨਿਕਲਦੇ ਆ ਵੀ ਇਹ ਮੈਂ ਸੱਚ ਬਾਰੇ ਤੇ ਸਿਰਫ ਸੱਚ ਦੀ ਗੱਲ ਕੀਤੀ ਆ ਤਿੱਕਾ ਨੂੰ ਆ ਵੀ ਬਈ ਜਨਦਰ ਜਉਂਦਾ ਕਰੂੰਗਾ ਵੀ ਠੀਕ ਆ ਮੈਨੂੰ ਹਾਰ ਜੋ ਜੇ ਮੇਰੀ ਬੱਚੀ ਦੇ ਹੱਥ ਲੱਗ ਗਏ ਨਾ ਤੁਹਾਨੂੰ ਪਰਮਾਤਮਾ ਮੇਰਾ ਕੋਈ ਪਰਸਨਲ ਮਸਲਾ ਨਹੀਂ ਸੀਗਾ ਇਹਦੇ ਵਿੱਚ ਇੱਕ ਮੈਂ ਜਸਟ ਪਿੰਡ ਲਈ ਖੜਾ ਸੀਗਾ ਵੀ ਪਿੰਡ ਦੇ ਨਾਲ ਕਰੂਗਾ ਸੱਚ ਬੋਲਿਆ ਸੀ ਸੱਚ ਨਾਲ ਕਰੂਗਾ ਪਰ ਯਾਰ ਐਡਾ ਐਡੇ ਨੀਅਰ ਕਰਦੀ ਯਾਰ ਐਡਾ ਝੂਠ ਯਾਰ ਕਮਾਲ ਹੋ ਗਈ ਯਾਰ ਹੱਦੋਂ ਵੱਧ ਕਮਾਲ ਹੋ ਗਈ ਯਾਰ ਵੀ ਇੱਕ ਸੱਚ ਬੋਲਣ ਵਾਲੇ ਬੰਦੇ ਨੂੰ ਥਾਣਾ ਕੋਡ ਪਤਾ ਹੈ ਐਸਐਚਓ ਆ ਕੇ ਧਮਕੀ ਦੇਵੇ ਵਿਤਾ ਨੂੰ ਮੈਂ ਦੇਖੂ ਤੇਰਾ ਮੈਂ ਆ ਘਾ ਦੂ ਤੇ ਮੈਂ ਫਲਾਣੇ ਪਰਚੇ ਕਰ ਦੂ ਤੇ ਨਾ ਮੈਂ ਇਨਕਾਡਰ ਕੰਦੂ ਕਰਦੇ ਯਾਰ 1984 ਜਿਹੜਾ ਨਹੀਂ ਕਿਤੇ ਤੁਸੀਂ ਸੋ ਮੇਰੀ ਬੇਨਤੀ ਹੈ ਪੰਜਾਬ ਦੇ ਲੋਕਾਂ ਨੂੰ ਸਾਥ ਦਾ ਸਾਥ ਦੇ ਦਿਓ ਪਲੀਜ਼ ਸੱਚ ਕੀ ਆ ਤੁਸੀਂ ਸਭ ਜਾਣਦੇ ਹੋ ਠੀਕ ਆ ਮੈਂ ਕੋਈ ਟੀਆਰਪੀ ਲਈ ਜਾਂ ਕੋਈ ਟੀਮ ਸੌਣ ਦੇ ਲਈ ਨਹੀਂ ਇਹ ਸਭ ਕੀਤਾ ਫੇਮਸ ਤਾਂ ਮੈਂ ਪਹਿਲੀ ਬਹੁਤ ਆ ਮੈਂ ਮੇਰੇ ਕੋਲੇ ਕੀ ਕਹਨੇ ਹੁੰਦੇ ਆ ਲੋਕ ਜਿਹੜੇ ਹੈਗੇ ਆ ਬਥੇਰੇ ਮੈਨੂੰ ਤਾਂ ਵੀਡੀਓ ਸ਼ੇਅਰ ਕਰਾਉਂਦੇ ਆ ਭਾਈ ਤੂੰ ਆ ਬੋਲਦੇ ਆ ਬੋਲਦੇ ਹਨ ਝੂਠੀਆਂ ਗੱਲਾਂ ਕਰਨ ਨੂੰ ਬਹੁਤ ਨੇ ਪਰ ਮੈਂ ਆਪਦੇ ਆਪਦੀ ਬੱਚੀ ਦੀ ਸਹੋਂਗੇ ਕਹਿੰਦਾ ਭਵਨਤਮਨ ਸਾਹਿਬ ਜੀ ਮੈਂ ਝੂਠਾ ਆਵਾਂ ਨਾ ਮੇਰੇ ਮੇਰਾ ਅਕਾਊਂਟ ਕਰ ਦੋ ਸਵੇਰੇ ਆ ਕੇ ਪਰ ਮੈਂ ਸੱਚ ਲਿਖਣਾ ਸੱਚ ਲਿਖਣਾ ਰਹੂੰਗਾ ਮੇਰੇ ਪਿੰਡ ਦੇ ਲਈ ਮੈਂ ਖੜਾ ਤੇ ਖੜਾ ਰਹੂੰਗਾ ਇਹ ਪ੍ਰਚਾਰ ਨੇ ਮੈਨੂੰ ਅੱਜ ਪਿੰਡ ਆ ਕੇ ਡਰਾ ਕੇ ਗਿਆ ਨਾ ਇਤੋਂ ਕਿਉਂ ਬੋਲਿਆ ਹੋਏ ਫਲਾਣਾ ਬੋਲਿਆ ਤੇ ਆਹ ਪਰਚਾ ਦੇ ਨੂੰ ਆ ਦੇ ਦਿਓ ਯਾਰ ਕੀ ਕਰਦੋਂਗੇ ਫਿਰ ਵੱਤਵੰਦ ਮਾਰ ਦੋਂਗੇ ਮੈਂ ਘਰੇ ਕਹਿਤਾ ਮੈਂ ਕਿਹਾ ਵੀ ਮੈਂ ਮੈਨੂੰ ਮਾਰੂਗਾ ਪ੍ਰਸ਼ਾਸਨ ਅੱਗੇ ਕਿਸੇ ਤਰੀਕੇ ਨਾਲ ਐਸਐਚਓ ਕੋਲ ਬੱਤਾ ਮਨੀਸ਼ ਕੁਵਾਰ ਮੈਨੂੰ ਮਾਰੂਗਾ ਮੈਂ ਘਰੇ ਅੱਗੇ ਗੱਲ ਦੱਸਤੀ ਮਾਰਦੀ ਯਾਰ ਫਿਰ ਕੀ ਹੋ ਜੂਗਾ ਮੇਰੀ ਕਿਹੜਾ ਉਮਰ 100 ਸਾਲ ਆ ਜਾਂ 150 ਸਾਲ ਆ ਵੱਤ-ਵੱਤ ਅੱਜ ਕੱਲ ਹੋਰ ਕਿੰਨੀਆਂ 50 55 ਸਾਲ ਆ ਵੱਤ-ਵੱਤ ਮਾਰ ਦੂ ਔਰ ਕੀ ਆਦੂ ਆ ਠੀਕ ਆ ਨਾ ਉਸੋ ਮੇਰੀ ਬੇਨਤੀ ਹੈ ਇਹ ਪਲੀਜ਼ ਸਾਰੇ ਪੰਜਾਬ ਵਾਸੀਆਂ ਨੂੰ ਬਸ ਸੱਚ ਨਾਲ ਖੜ ਜੋ ਬਸ ਲਾਸਟ ਸੇਹੀ ਬੇਨਤੀ ਕਰਦਾ ਜੇ ਮੈਂ ਝੂਠਾ ਹਾਂ ਯਾਰ ਜੇ ਮੈਂ ਝੂਠਾ ਬੰਦਾ ਹੋਇਆ ਨਾ ਤੁਸੀਂ ਰੱਸਾ ਲੈ ਆਇਓ ਪਿੰਡ ਦੇ ਵਿੱਚ ਖੜ ਕੇ ਤੇ ਮੈਨੂੰ ਫਾੜਨ ਕਾ ਦਿਓ ਯਾਰ ਜੇ ਮੈਂ ਝੂਠਾ ਹਾਂ ਸਿਰ ਮੈਂ ਸੱਚ ਲਈ ਖੜਾਂਗਾ ਸੱਚ ਲਈ ਖੜਾ ਰਹੂੰਗਾ ਮੈਂ ਪਹਿਲਾਂ ਵੀ ਖੜਾ ਸੀ ਕਸਾਨ ਅੰਦੋਲਨ ਦੇ ਵਿੱਚ ਵੀ ਖੜਾ ਸੀ ਹੁਣ ਵੀ ਖੜਾਂਗਾ ਤੇ ਐਸਐਚਓ ਸਾਹਿਬ ਤੁਹਾਡੇ ਵਰਦੀ ਸਰਕਾਰ ਨੇ ਪਾਈ ਹੈ ਨਾ ਬਿਨਾ ਵਰਦੀ ਤੋਂ ਆ ਕੇ ਮੇਰੇ ਤੇ ਆਹ ਜਰਾ ਉਹ ਮਾਰ ਕੇ ਦੇਖੋ ਫਿਰ ਮੈਂ ਦੱਸੂ ਆਵੇਂ ਵੀ ਜੱਟ ਦਾ ਬੁੱਤਾਂ ਠੀਕ ਹੈ ਨਾ ਮਨੀਸ਼ ਕੁਮਾਰ ਜੀ ਪਲੀਜ਼ ਨੋਟਡ ਜਿਹੜਾ ਤੁਸੀਂ ਅੱਜ ਮੇਰੇ ਤੇ ਆ ਕੇ ਆਏ ਕੀਤਾ ਨਾ ਮੈਂ ਤੇਰਾ ਆ ਕਰਾ ਨੂੰ ਮੇਰਾ ਬਾਹਰ ਕਰਾ ਨੂੰ ਮੈਂ ਤੇਰਾ ਐਨਕਾਊਂਟਰ ਕਰਾ ਨੂੰ ਕਰਾਣੀ ਆ ਮੈਂ ਹੁਣ ਮਨ ਤੋਂ ਡਰਦਾ ਹੀ ਨਹੀਂ ਜਮਾ ਮੈਂ ਪੰਜਾਬ ਵਾਸੀਆਂ ਨੂੰ ਬਸ ਇਹੀ ਬੇਨਤੀ ਕਰਦਾ ਮੇਰੇ ਇੱਕ ਬੱਚੀ ਆ 4 ਮਹੀਨਿਆਂ ਦੀ ਐਦਾ ਕੁਝ ਕਰ ਦਿਓ ਬਸ ਇਹ ਇਹ ਮੇਰੇ ਬਿਨਾ ਰੋਲ ਜੂਗੀ ਪਲੀਜ਼ ਜੇ ਮੈਂ ਠੂਠਾ ਹੋਵਾਂ ਜਾਣਾ ਖੜਿਓ ਯਾਰ ਠੀਕ ਆ ਨਾ ਬਸ ਆ ਲਾਸਟ ਬੇਨਤੀ ਸੀ ਸਤਿ ਸ੍ਰੀ ਅਕਾਲ ਇਹਨੂੰ ਮਾਰ ਦਿਓ ਆ ਕਿ ਮੇਰਾ ਖੇਤਾਂ ਦੇ ਵਿੱਚ ਘਾਰ ਆ ਮੇਰਾ ਕੱਲਾ ਘਰ ਆ ਮਾਰ ਦਿਓ ਆ ਕਿ ਜਮਾ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਆ